ਇਹ ਬਲਾਈਂਡ ਮਰਡਰ ਹੈ ਜਿਹੜਾ ਕਿ ਇਹ ਸਾਡੇ ਤੋਪਰ ਸਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ਕਤ ਦੇ ਨਾਲ ਇਨਕ੍ਰੀਜ਼ ਕੀਤਾ ਹੈ ਕੀ ਹੁੰਦਾ ਹੈ 1925 ਨੂੰ ਇੱਕ ਬਿਹਾਰ ਤੋਂ ਈਮੇਲ ਮਗਰਾ ਹੀ 0 ਐਫ ਆਰ ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮਕਦਮਾ ਇੱਕ ਨੂੰ ਪੱਛੀ ਨੂੰ ਦਰਜ ਕੀਤਾ ਜਾਂਦਾ ਜਿਹੜਾ ਕਿ 103 61 ਜਮਨਦੋ 238 ਬੀਐਨਐਸ ਦੇ ਤਹਿਤ ਦਰਜ ਕੀਤਾ ਜਾਂਦਾ ਜਿਸ ਨੂੰ ਆਪਾਂ ਪਹਿਲਾਂ 302 120 ਬੀ ਮੰਨਦੇ ਸੀਗੇ ਆਈਪੀਸੀ ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜਦੋਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ ਇੱਕ ਨੌਮੁਹੀ ਗਵਤਾਰ ਹੋ ਜਾਂਦੇ ਨੇ ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ لال ਰਿਸ਼ੀ ਉਹ ਤੇ ਦੂਸਰਾ ਇੱਕ ਸੀ ਜੀ ਘومی ਰਿਸ਼ੀ ਦੇਵ ਇਹ ਤਾਂ ਜੋ ਕੈਂਚੀਆ ਤੋਂ ਤਪ ਇੱਕ ਨੌਮ ਗਵਤਾਰ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਪਚ ਪੜਤਾਲ ਤੋਂ ਅੱਗੇ ਚਲਦੇ ਹੋਏ ਇਹ ਪਤਾ ਲੱਗਦਾ ਕਿ ਜਿਹੜਾ ਜਗਨ ਹੈ ਇਹ 11 ਬੰਦਿਆਂ ਦਾ ਹੈਡ ਸੀਗਾ 10 ਬੰਦਿਆਂ ਦਾ ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜਕੱਲ ਜੀਰੀ ਦਾ ਕੰਮ ਚੱਲਦਾ ਉਹਦੇ ਵਕਤ ਇਹ ਆਉਂਦੀ ਸੀ ਸਾਰੇ ਉਹ ਇਸੇ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ ਜਿਹੜਾ ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ 82 वार्ड नंबर 8 शिलानाथ रोपाली जिला पूरनिया ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੰਭਿਆ ਹੁੰਦਾ ਸੀ ਸ਼ੰਕਰ ਨੂੰ ਤਾਂ ਇਹ ਪਿਛਲੇ ਕਾਫੀ ਸਮੇਂ ਤੋਂ ਇੱਕ ਹਫਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਲੋੜ ਹੈ ਮੰਦੇਦ ਜਿੱਥੇ ਉਹ ਬਾਹਰ ਹੋ ਜ਼ਲੀਚਾ ਚੜਰਨ ਦਾ ਸੀ ਕਾਪੀ ਦਿਨਾਂ ਨੂੰ 7 ਜੁਲਾਈ ਨੂੰ ਰਾਤ ਦੇ ਕਰੀਬ 10:00 ਵਜੇ ਇਹਨਾਂ ਵਕ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਕਿ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਹੀ ਲੜਕੇ ਵੀ ਸੀਗੇ ਤੇ ਹੋਰ ਸਾਰੇ ਜਿਹਨ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਘੋਟਿਆ ਇੱਕ ਪੇੜ ਦੇ ਨਾਲ ਵੰਨੇ ਹੋਰ ਪਿੱਛੇ ਇਹਨਾਂ ਦਾ ਇੱਕ ਗਮਚਾ ਪਾਇਆ ਹੁੰਦਾ ਛੋਟਾ ਜਿਹਾ ਉਹ ਗਮਚੇ ਨਾਲ ਪੰਕੇ ਨੂੰ ਲੇਟੋ ਇਹਨੂੰ ਮਾਰਤਾ ਮਾਰ ਕੇ ਤੇ ਕੋਲੀ ਢਾਈ ਤਿੰਨ ਸੂ ਗਾਈ ਦੀ ਦੂਰੀ ਤੇ ਕਾਫੀ ਪੇੜ ਪੌਦੇ ਝਾੜੀਆਂ ਜਿਵੇਂ ਜੰਗਲ ਟਾਈਂ ਤੇ ਨਾਲੀ ਕੁ ਡਰੇਨ ਸੀਗੀ ਉੱਥੇ ਜ਼ਮੀਨ ਨੂੰ ਅ ਜਮੀਨ ਤੱਕ ਗੱਲ ਕੀਤੇ ਹੀ ਉਹ ਤੋਂ ਫਰਾਂਗੋ ਉਸ ਤੋਂ ਬਾਅਦ ਆਪਣੇ ਇਥੇ ਹੜ੍ਹਾਂ ਦਾ ਪਾਣੀ ਆ ਗਿਆ ਸਾਡੇ ਸਾਰੇ ਪੁਲਿਸ ਟੀਮ ਨੂੰ ਮੱਤੰ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀ ਔਰ ਫਿਰ ਵੀ ਬੜੀ ਇਹ ਮੰਨ ਲਓ ਜਿਹੜਾ ਸਾਡੇ ਵਾਸਤੇ ਇੱਕ بڑا ਚੈਲੰਜ ਸੀਗਾ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹ ਇਜਨ ਨੂੰ ਫੜਨਾ ਵੀ ਬਹੁਤ ਮੁਸ਼ਕਿਲ ਸੀਗਾ ਤੇ ਡੈਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਕੰਮ ਬਣਿਆ ਹੋਇਆ ਸੀ ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ ਟੈਕਨੀਕਲ ਸਟਾਫ ਨੇ ਸਾਡੇ ਐਸਐਚਓ ਸਾਡੇ ਡੀਐਸਪੀ ਤੱਪਾ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ ਡੈਡ ਬੋਡੀ ਪਰ ਕਵਰ ਕੀਤੀ ਜਿਹੜੀ ਕਿ ਜੀਸੀਪੀ ਦੀ ਹੈਲਪ ਨਾਲ ਹੋਰ ਕੋਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਬਿੜਕੇ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਬਣ ਚੁੱਕੀ ਕਿ ਜਿੰਨوں ਸੀ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ ਐਸ ਜੀਐਮਸ ਆਫ ਨਾਲ ਸਿਗੇ ਸਾਰੇ ਸਿਵਲ ਸਟਾਫ ਵੀ ਨਾਲ ਸਿਗਾ ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ ਉਹਨੂੰ ਫੜਨ ਵਾਸਤੇ ਲੱਗੇ ਹੋਏ ਆ। ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ ਉਹ ਸਾਡਾ ਡੈੱਡ ਬੋਡੀ ਜੰਪਨ ਵਾਲਾ ਉਹ ਬਹੁਤ ਅੱਛਾ ਹੋ ਗਿਆ। ਸਾਡੀ ਇਹ ਮੰਨੋ ਸਾਡੀ ਪੁਲਿਸ ਦੀ ਕਾਫੀ ਬੁਲਟੀ ਕਾਮਯਾਬੀ ਹੈ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹਨੂੰ ਬੜੇ ਸੋ ਜੇ ਤਾਂ ਨਾਲ ਫ੍ਰੇਸਕੀ ਪਟਿਆਟੂ ਪਰ ਮੈਂ ਤੋਂ ਦੁਸਰਾ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੇ ਰੋਟੀ ਪਾਣੀ ਸਵੇਰੇ ਦੁਪਹਿਰੇ ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ ਇਹਨਾਂ ਜੋ ਤਿਆਰ ਹੋਇਆ ਸੀ ਉਹ ਪਤਾ ਨਹੀਂ ਹੁਣ ਡੀਟੇਲ ਚ ਆ ਕੇ ਅਗੇ ਇਨਵੈਸਟੀਗੇਸ਼ਨ 'ਤੇ ਲੱਗੂਗਾ ਪਰ ਉਹ ਆਪਣੇ ਖਰਚੇ ਵਾਸਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ ਮੈਨੂੰ ਦੇ ਦਿਓ ਪਰ ਉਹ 5000 ਨਾ ਦੇ ਦਿੱਤਾ ਨਹੀਂ ਉਸ ਤੋਂ ਲਾਵਾ ਇਹਨੂੰ ਮਾਰ ਹੀ ਦਿੱਤਾ ਗ੍ਰਿਫਤਾਰੀ ਤਿੰਨ ਬੰਦੇ ਦੀ ਹੋ ਸਕੀ ਹੈ ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈੱਡ ਸੀਗਾ ਹੈੱਡ ਸੀ ਇਹਨਾਂ ਦਾ ਠੇਕੇਦਾਰ ਜਿਵੇਂ ਆਪਾਂ ਠੇਕੇਦਾਰ ਕਹਿੰਦੇ ਅਸੀਂ ਜਗਨ ਤੋਂ ਮੰਗੇ ਸੀ ਉਹ ਅੱਜਕੱਲ ਸਾਡਾ ਇਹ ਜਿਹੜੀ ਹੈਗਰ ਆ ਉਹਦੇ ਵਿੱਚ ਇਹ ਵੀ ਸਾਡੀ ਜਿਵੇਂ ਇਥੋਂ ਚਲੇ ਗਏ ਸੀਗੇ ਉਹਨਾਂ ਉੱਥੇ ਜਾ ਕੇ ਉਹਨਾਂ ਨੇ ਰਿਪੋਰਟ ਕਰਤੀ ਥਾਣੇ 'ਚ ਉਹ ਰਹਿੰਦੇ ਤਾਂ ਇੱਥੇ ਸੀ ਮਰਡਰ ਇਥੋਂ ਆ ਸੀਗਾ ਤਾਂ ਉਹਨਾਂ ਨੇ ਜੀ.ਐਫ.ਏ ਕਟਨੀ ਸੀਗੀ ਉਹ ਜੀ.ਐਫ.ਏ ਕੱਟ ਕੇ ਉਹ ਸਾਡੇ ਕੋਲ ਭੇਜਤੀ ਉਸ ਤੋਂ ਬਾਅਦ ਅਸੀਂ ਆ ਮਿਥਾਣੇ 'ਤੇ ਕਰਤੀ ਵਾਸਤੇ ਵੀ ਦ ਬੀਗਰਥੇ ਉਹ ਜਗ੍ਹਾ ਤੇ ਕਿ ਵਿਕ ਤੇ ਕਿ ਵਿਕ ਤੇ ਪਰ ਫਿਰ ਜਦੋਂ ਆ ਹਮ ਤੀਸਰਾ ਦੋਸ਼ੀ ਪੜਿਆ ਗਿਆ ਫਿਰ ਉਹ ਵੀ ਇੱਕ ਸ਼ਾਫਟ ਤੇ ਅਸੀਂ ਸਹੀ ਟਿਕਾਣੇ ਤੇ ਪਹੁੰਚ ਗਏ ਹਾਂ। ਉਸ ਚੱਲ ਰਹੀ ਹੈ। ਔਰ ਟੀਮਾਂ ਸਭ ਇਹ ਬੜੀਆਂ ਹੋਈਆਂ ਨੇ, ਹੁਣ ਵੀ ਲੱਗੀਆਂ ਹੋਈਆਂ ਨੇ। ਜਲਦੀ ਬਾਕੀ ਦੀ ਗੁਸਤਖੀ ਕੀਤੀ ਜਾਵੇ। ਇਹ ਹਲੇ ਕਨਫਰਮ ਸਾਡਾ ਸੈਕਟਰੀ ਹੁੰਦਾ ਪਰ ਫਿਲਹਾਲ ਇਹੀ ਅਕੇਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ। ਲੇਕਿਨ ਅਸੀਂ ਉਹਨਾਂ ਨੂੰ ਪੂਰਾ ਡ੍ਰੈਸ ਕਰਾਂਗੇ। ਹਾਂਜੀ 15 ਤੱਕ ਦਾ ਮਰਮਾਨ ਹੈਗਾ ਇਹਨਾਂ ਦਾ। ਉਜੀ ਬਲਾਈਂਡ ਮਰਡਰ ਜਿਹੜਾ ਕਿ ਇਹ ਸਾਡੇ ਤਪਸਾਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ਕਤ ਦੇ ਨਾਲ ਇਨਕ੍ਰੀਸ ਕੀਤਾ ਹੈ ਕੀ ਹੁੰਦਾ ਇੱਕ 925 ਨੂੰ ਇੱਕ ਬਿਹਾਰ ਤੋਂ ਈਮੇਲ ਜਿਸ ਨਾਲ ਹੀ ਜ਼ੀਰੋ ਐਫ ਆਰ ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮਕਦਮਾ ਇੱਕ ਨੂੰ ਪੱਛੀ ਨੂੰ ਦਰਜ ਕੀਤਾ ਜਾਂਦਾ ਜਿਹੜਾ ਕਿ 103 61 ਜਮਨ 2 238 ਬੀਐਨਐਸ ਦੇ ਤਹਿਤ ਦਰਜ ਕੀਤਾ ਜਾਂਦਾ ਜਿਸ ਨੂੰ ਆਪਾਂ ਪਹਿਲਾਂ 302 120 ਵੀ ਮੰਨਦੇ ਸੀਗੇ ਆਈਪੀਸੀ ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜਦੋਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ ਇੱਕ ਨੂੰ ਉਹ ਨੂੰ ਹੀ ਗ੍ਰਫਤਾਰ ਹੋ ਜਾਂਦੇ ਨੇ ਜਿਹਦਾ ਨਾਮ ਹੈ ਦੋਸ਼ੀ ਜਿਹਦਾ ਹੈਗਾ ਖੁਸ਼ੀ لال ਪੁਰੀਸ਼ੀ ਉਹ ਤੇ ਦੂਸਰਾ ਸੀ ਜੀ ਘومی ਰਿਸ਼ੀ ਦੇਵ ਇਹ ਤਾਂ ਜੋ ਕੈਂਚੀਆ ਤੋਂ ਤਪਾ ਇੱਕ ਨੂੰ ਗ੍ਰਫਤਾਰ ਹੋਇਆ ਉਸ ਤੋਂ ਬਾਅਦ ਉਹਨੂੰ ਦਿੱਪਤਲ ਤੋਂ ਅੱਗੇ ਚਲਦੇ ਹੋਏ ਇਹ ਪਤਾ ਲੱਗਦਾ ਹੈ ਕਿ ਜਿਹੜਾ ਜਗਨ ਹੈ ਇਹ 11 ਬੰਦਿਆਂ ਦਾ ਹੈਡ ਸੀਗਾ 10 ਬੰਦਿਆਂ ਦਾ ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਮੋਹ ਸਾਰੇ ਕਿਸਾਨਾਂ ਦੇ ਵਿੱਚ ਜਿਹੜੀ ਅੱਜ ਕੱਲ ਜੀਰੀ ਦਾ ਕੰਮ ਚੱਲਦਾ ਉਹਦੇ ਵਾਸਤੇ ਇਹ ਆਉਂਦੇ ਸੀ ਸਾਰੇ ਇਹੋ ਜਿਹੇ ਤਰ੍ਹਾਂ ਹੁਣ ਵੀ ਆਏ ਹੋਏ ਸੀ ਜਿਹੜਾ ਮਰਦਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ 82 ਵਾਰਡ ਨੰਬਰ 8 ਸ਼ਿਲਾਨਾਥ ਰੋਪਾਲੀ ਜਿਲ੍ਹਾ ਪੂਰਨਿਆ ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੰਭਿਆ ਹੁੰਦਾ ਸੀ ਸ਼ੰਕਰ ਨੂੰ ਪਰ ਇਹ ਪਿਛਲੇ ਕਾਫੀ ਸਮੇਂ ਤੋਂ ਇੱਕ ਹਫ਼ਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਲੋੜ ਹੈ ਮੰਦੇ ਤੇ ਜਿੱਥੇ ਉਹ ਬਾਹਰ ਉਹ ਜ਼ਲੀਚਾ ਚਾਦ ਰਹੇ ਨਾ ਸੀ ਕੋਪੀ ਦਿਨਾਂ ਚ ਈ ਜੁਲਾਈ ਨੂੰ ਰਾਤ ਦੇ ਕਰੀਬ 10:00 ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਕਿ ਉਹਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਹੀ ਲੜਕੇ ਵੀ ਸੀਗੇ ਤੇ ਹੋਰ ਸਾਰੇ ਜਿਹਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਘੋਟਿਆ ਇੱਕ ਪੇੜ ਦੇ ਨਾਲ ਵੰਨੇ ਹੋਰ ਪਿੱਛੇ ਇਹਨਾਂ ਦਾ ਇੱਕ ਗੰਮਚਾ ਪਾਇਆ ਹੁੰਦਾ ਛੋਟਾ ਜਿਹਾ ਉਹ ਗੰਮਚੇ ਨਾਲ ਪੰਕੇ ਨੂੰ ਲਲੇ ਤੋ ਇਹਨੂੰ ਮਾਰਤਾ ਮਾਰ ਕੇ ਤੇ ਕੋਲੀ ਢਾਈ 300 ਗਾਇਦੀ ਦੂਰੀ ਤੇ ਕਾਫੀ ਪੇੜ ਪੌਦੇ ਝਾੜੀਆਂ ਜਿਵੇਂ ਜੰਗਲ ਟਾਈ ਤੇ ਨਾਲ ਹੀ ਇੱਕ ਡਰੇਨ ਸੀਗੀ ਉੱਥੇ ਜ਼ਮੀਨ ਨੂੰ ਅ ਜਮੀਨ ਤੱਕ ਗੱਪ ਕੀਤੇ ਰਿਹਾ ਤੋਂ ਫਰਾਂਕੋ ਉਸ ਤੋਂ ਬਾਅਦ ਆਪਣੇ ਇਥੇ ਸੜਨ ਦਾ ਪਾਣੀ ਆ ਗਿਆ ਸਾਡੇ ਸਾਰੀ ਪੁਲਿਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ ਬੜਾ ਚੈਲੰਜ ਸੀਗਾ ਕਿਉਂਕਿ ਉਹ ਬਲਾਈਂਡ ਮਰਡਰ ਸੀਗਾ ਤੇ ਇਹ ਜਨ ਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈਡ ਬਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮਸ਼ਕਿਲ ਜਿਹਾ ਕੰਮ ਬਣਿਆ ਹੋਇਆ ਸੀ ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ ਟੈਕਨੀਕਲ ਸਟਾਫ ਨੇ ਸਾਡੇ ਐਸਐਚਓ ਸਾਡੇ ਡੀਐਸਪੀ ਤੱਪਾ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ ਡੈਡ ਬਡੀ ਪਰ ਕਵਰ ਕੀਤੀ ਜਿਹੜੀ ਕਿ ਜੀਸੀਪੀ ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਬਿੜਕੇ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਬਣ ਚੁੱਕੀ ਕਿ ਜਿੰਨوں ਸੀ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ ਐਸ ਜੀਐਮਸ ਆਫ ਨਾਲ ਸਿਗੇ ਸਾਰੇ ਸਿਵਲ ਅਸਟਾਫ ਬਿਨਾਂ ਸਿਗਾ ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ ਉਹਨੂੰ ਫੜਨ ਨੂੰ ਵਾਸਤੇ ਲੱਗੇ ਹੋਏ ਆ। ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ ਉਹ ਸਾਡਾ ਡੈੱਡ ਬੋਡੀ ਜੰਪਨ ਵਾਲਾ ਉਹ ਬਹੁਤ ਅੱਛਾ ਹੋ ਗਿਆ। ਸਾਡੀ ਇਹ ਮੰਨੋ ਸਾਡੀ ਪੁਲਿਸ ਦੀ ਕਾਫੀ ਬਲਡੀ ਕਾਮਯਾਬੀ ਹੈ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹਨੂੰ ਬੜੇ ਸੁਚੱਜੇ ਧੰ ਨਾਲ ਫਰੇਸ ਕੀਤਾ ਜਾ ਚੁੱਕਾ ਹੈ। ਮੈਂ ਤਾਂ ਦੁਸਰਗਾ ਕਿ ਇਹ ਕੋਕ ਦਾ ਕੰਮ ਕਰ ਰਿਹਾ ਸੀ ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੇ ਰੋਟੀ ਪਾਣੀ ਸਵੇਰੇ ਦੁਪਹਿਰੇ ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ ਇਹਨਾਂ ਜੋ ਤਿਆਰ ਹੋਇਆ ਸੀ ਉਹ ਪਤਾ ਨਹੀਂ ਹੁਣ ਡੀਟੇਲ ਚ ਆ ਕੇ ਅਗੇ ਇਨਵੈਸਟੀਗੇਸ਼ਨ ਪਾ ਲਗੂਗਾ ਪਰ ਉਹ ਆਪਣੇ ਖਰਚੇ ਵਾਸਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ ਮੈਨੂੰ ਦੇ ਦਿਓ ਪਰ ਉਹ 5000 ਨਾ ਦੇਕ ਤਾਂ ਨਹੀਂ ਉਸ ਨੂੰ ਲਾਵਾ ਨੂੰ ਮਾਰੀ ਦਿੱਤਾ ਗ੍ਰਿਫਤਾਰੀ ਤਿੰਨ ਬੰਦੇ ਦੀ ਹੋ ਚੁੱਕੀ ਹੈ ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈਡ ਸੀਗਾ ਹੈਡ ਸੀ ਇਹਨਾਂ ਦਾ ਠੇਕੇਦਾਰ ਠੇਕੇਦਾਰ ਜਿਵੇਂ ਆਪਾਂ ਠੇਕੇਦਾਰ ਕਹਿੰਦੇ ਐ ਅਸੀਂ ਜਗਨ ਤੋਂ ਬੋਕੇ ਸੀ ਉਹ ਅੱਜਕੱਲ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਵੀ ਸਾਡੀ ਜਿਵੇਂ ਇਥੋਂ ਚਲੇ ਗਏ ਸੀਗੇ ਉਹਨੂੰ ਉੱਥੇ ਜਾ ਕੇ ਉਹਨੇ ਡਾਕਟਰ ਕਰਤੀ ਤਾਂ ਵਿੱਚ ਉਹ ਰੰਦੀ ਇੱਥੇ ਸੀ ਮਰਡਰ ਇੱਥੋਂ ਸੀਗਾ ਤਾਂ ਉਹਨਾਂ ਨੇ ਜੁਆਫਾ ਕਟਨੀ ਸੀਗੀ ਉਹ ਜੁਆਫਾ ਕਟ ਕੇ ਉਹ ਸਾਡੇ ਕੋਲ ਭੇਜਤੀ ਉਸ ਤੋਂ ਬਾਅਦ ਅਸੀਂ ਆ ਮਿਥਾਣੇ ਦੇ ਕਰਤੇ ਵਾਸਤੇ ਵੀ ਦ ਬੀਕਟੇ ਉਹ ਜਗ੍ਹਾ ਤੇ ਕਿ ਵਿਕ ਵਿਕ ਦੇ ਦੇ ਕਿਤੇ ਪਰ ਫਿਰ ਜਦੋਂ ਆ ਹਮ ਤੀਸਰਾ ਦੋਸ਼ੀ ਪੜਿਆ ਗਿਆ ਫਿਰ ਇਹਨਾਂ ਦੇ ਇੱਕ ਸ਼ਾਫਟੇ ਅਸੀਂ ਸਹੀ ਟਿਕਾਣੇ ਤੇ ਪਹੁੰਚਾ ਉਸ ਚੱਲ ਰਹੀ ਹੈ ਔਰ ਟੀਮਾਂ ਸਭ ਇਹ ਬੜੀਆਂ ਹੋਈਆਂ ਨੇ ਹੁਣ ਵੀ ਲੱਗੀਆਂ ਹੋਈਆਂ ਨੇ ਜਲਦੀ ਹੀ ਬਾਕੀ ਦੀ ਗੁਸਤਾਰਵੀ ਕੀਤੀ ਜਾਵੇ ਇਹ ਹਲੇ ਕਨਫਰਮ ਸਾਡਾ ਸੈਕਟਰੀ ਹੁੰਦਾ ਪਰ ਫਿਲਹਾਲ ਇਹੀ ਇਕੱਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ ਲੇਕਿਨ ਅਸੀਂ ਉਹਨੂੰ ਪੂਰਾ ਡ੍ਰੈਸ ਕਰ ਹਾਂਜੀ 15 ਤੱਕ ਦਾ ਪਰਮਾਨ ਹੈਗਾ ਨਾ